ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਹੈ? ਆਪਦਿਆਂ ਨੇ ਲੁੱਟਿਆ ਸਾਨੂੰ।
ਅੰਗਰੇਜ਼ ਤਾਂ ਆਏ ਲੁੱਟਣ ਸੀ, ਉਹਨਾਂ ਤਾਂ ਲੁੱਟਣਾ ਸੀ, ਉਹ ਤਾਂ ਲੁੱਟ ਗਏ। ਉਦੋਂ ਬਾਅਦ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਊਗੀ ਵੀ ਆਜ਼ਾਦੀ ਐਸ ਕਰਕੇ ਦਿੱਤੀ, ਲੈ ਕੇ ਇਹਨਾਂ ਨੂੰ ਤੇਈ ਤੇਈ ਸਾਲ ਦੀ ਉਮਰ 'ਚ ਐਸ ਕਰਕੇ ਫਾਂਸੀ ਦੇ ਰੱਸੇ ਚੁੰਮ ਲਏ ਕਿ ਇਹ ਲੁੱਟਣ ਲੱਗ ਜਾਣ। ਕੋਈ ਨਹੀਂ ਛੱਡਿਆ ਮਹਿਕਮਾ। ਲੋਹੇ ਦੀ ਤੇ ਸੋਨੇ ਦੀ ਆਪਸ 'ਚ ਗੱਲ ਹੋਈ। ਸੋਨੇ ਨੇ ਲੋਹੇ ਨਾਲ ਸ਼ਿਕਵਾ ਕੀਤਾ, ਇਤਰਾਜ਼ ਕੀਤਾ। ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਤੂੰ ਕਦੇ ਮੇਰੀ ਆਵਾਜ਼ ਸੁਣੀ ਹੈ ਦੁਕਾਨ ਤੋਂ ਬਾਹਰ? ਕਹਿੰਦਾ ਜਦੋਂ ਤੇਰੇ ਹਥੌੜਾ ਵੱਜਦਾ, ਲੋਹੇ ਨੂੰ ਕਹਿੰਦਾ ਸੋਨਾ, ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ। ਕਹਿੰਦਾ ਇੰਨੀ ਉੱਚੀ ਉੱਚੀ ਤੇਰਾ ਖੜਕਾ ਯਾਰ, ਇੰਨੀ ਉੱਚੀ ਸ਼ੋਰ ਸ਼ਰਾਬਾ ਮਚਾਉਣਾ ਤੂੰ।
ਲੋਹਾ ਕਹਿੰਦਾ ਬਿਲਕੁਲ ਸਹੀ ਹੈ ਵੀਰੇ, ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਲੋਹੇ ਦਾ ਹਥੌੜਾ ਤੇਰੇ ਵਾਸਤੇ ਸ਼ਰੀਕ ਹੈ, ਤੂੰ ਸੋਨਾ ਉਹ ਲੋਹਾ ਹੈ।
ਹੁਣ ਤਾਂ ਕੁੱਟਣਾ ਹੀ ਕੁੱਟਣਾ, ਤਾਂ ਸ਼ਰੀਕਾਂ ਦਾ ਕੰਮ ਤਾਂ ਕੁੱਟਣਾ ਹੀ ਕੁੱਟਣਾ ਹੁੰਦਾ ਹੈ।
ਚੱਲ ਤੈਨੂੰ ਪਤਾ ਹੀ ਹੈ ਪਹਿਲਾਂ ਵੀ ਸ਼ਰੀਕ ਨੇ, ਇਹ ਤਾਂ ਕੁੱਟਣਗੇ। ਉਹ ਕਹਿੰਦਾ ਮੇਰੀਆਂ ਚੀਕਾਂ, ਮੇਰਾ ਦਰਦ ਤਾਂ ਜ਼ਿਆਦੇ ਹੈ, ਮੇਰੀਆਂ ਚੀਕਾਂ ਸਾਰੇ ਬਾਜ਼ਾਰ 'ਚ ਤਾਂ ਸੁਣਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪਦੇ ਕੁੱਟਦੇ ਨੇ ਯਾਰ, ਮੈਨੂੰ ਆਹ ਫਰਕ ਹੈ ਬਸ।
ਸਾਨੂੰ ਦੁੱਖ ਇਸ ਗੱਲ ਦਾ, ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਅੰਗਰੇਜ਼ਾਂ ਨਾਲ ਤਾਂ ਨਿਪਟ ਲਏ ਸੀ ਸਾਡੇ ਯੋਧੇ, ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧਿਆਂ ਨੇ, ਉਹਨਾਂ ਨੂੰ ਤਾਂ ਹਿਸਾਬ ਕਰ ਲਿਆ ਸੀ ਗੋਰਿਆਂ ਨਾਲ, ਤਾਂ ਇਹਨਾਂ ਨਾਲ ਕੌਣ ਕਰੀ ਕਰੀਏ?
ਇਹਨਾਂ ਨਾਲ ਹਿਸਾਬ ਕਰਨ ਲੱਗੇ ਹੋਏ ਹਾਂ।